PRIDE PUNJAB TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਗੱਲਬਾਤ ਕਰਾਂਗੇ ਆਪਾਂ ਪੰਜਾਬ ਦੇ ਭਖਦੇ ਹੋਏ ਮਸਲਿਆਂ ਦੇ ਉੱਤੇ। ਮੇਰੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਯੂਕੇ ਤੋਂ ਦਲਜੀਤ ਸਿੰਘ। ਸਵਾਗਤ ਕਰਦੇ ਹਾਂ ਦਲਜੀਤ ਸਿੰਘ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
Thank you ਜੀ, thank you, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੰਦੇ ਹੋ, ਸਾਡੀ ਗੱਲਬਾਤ ਜਿਹੜੀ ਹੈ ਆਮ ਦਰਸ਼ਕਾਂ ਤੱਕ, ਲੋਕਾਂ ਤੱਕ ਪਹੁੰਚਾਉਂਦੇ ਹੋ, ਬਹੁਤ ਧੰਨਵਾਦ।
ਦਲਜੀਤ ਸਿੰਘ ਜੀ, ਮੇਰਾ ਪਹਿਲਾ ਸਵਾਲ ਹੈ ਕਿ ਭਾਨਾ ਸਿੱਧੂ ਦੇ ਉੱਤੇ ਕਹਿ ਲਓ ਕਿ ਚੌਥਾ ਪਰਚਾ ਪੈ ਗਿਆ। ਉਹਨਾਂ ਦੇ ਲਈ ਕਹਿ ਲਓ ਕਿ ਰੈਲੀ ਹੋਈ ਸੀ, ਵੱਡੀ ਇਕੱਠ ਹੋਇਆ ਸੀਗਾ, ਜਿਸ ਦੇ ਵਿੱਚ ਕਹਿ ਲਓ ਕਿ ਲੱਖਾ ਸਿਧਾਣਾ, ਸੁਖਪਾਲ ਖਹਿਰਾ ਵੀ ਮੌਜੂਦ ਸਨ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਤੁਸੀਂ, ਚੌਥਾ ਪਰਚਾ ਪੈ ਜਾਣਾ ਜੋ ਭਾਨਾ ਸਿੱਧੂ ਨਾਲ ਹੋ ਰਿਹਾ ਹੈ?
ਦੇਖੋ, ਭਾਨਾ ਸਿੱਧੂ ਵਾਲਾ ਜਿਹੜਾ ਮਸਲਾ ਦਿਨੋਂ ਦਿਨ ਇਹ ਭਖਦਾ ਜਾ ਰਿਹਾ। ਜਿਹੜਾ ਇਕੱਠ ਤੁਸੀਂ ਗੱਲ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਉਸ ਇਕੱਠ ਨੇ ਸਰਕਾਰ ਦੀਆਂ ਨੀਂਦਾਂ ਵੀ ਉਡਾਈਆਂ ਹੋਣਗੀਆਂ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਪਿੰਡ ਕੋਟਦੁਨੇ ਪਹੁੰਚੇ ਹੋਏ ਸੀ। ਸੋ ਜਿਹਦੇ ਵਿੱਚ ਵੱਡੇ ਲੀਡਰ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਤੁਸੀਂ ਨਾਮ ਲਿਆ, ਹੋਰ ਬਹੁਤ ਸਾਰੇ ਸੀ, ਬਲਦੇਵ ਸਿੰਘ ਸਿਰਸਾ ਹੋਰੀ ਸੀਗੇ, ਲੱਖਾ ਸਿਧਾਣਾ ਖੁਦ ਉੱਥੇ ਮੌਜੂਦ ਸੀ। ਸੋ ਵੱਡਾ ਇਕੱਠ ਕੀਤਾ, ਪਰ ਮੈਨੂੰ ਇਹ ਗੱਲ ਦੀ ਇੱਕ ਸਮਝ ਨਹੀਂ ਆਈ ਕਿ ਉਹਦੇ ਵਿੱਚ ਮਤੇ ਕਿਹੜੇ ਪਾਸ ਕੀਤੇ ਗਏ ਨੇ, ਕਿਹੜੀ ਰਣਨੀਤੀ ਜਿਹੜੀ ਆ ਉਹ ਅੱਗੇ ਬਣਾਈ ਗਈ ਹੈ, ਕਿਉਂਕਿ ਉਹਦੇ ਬਾਰੇ ਕੁਝ ਵੀ ਹਜੇ ਸਪਸ਼ਟ ਜਿਹੜਾ ਨਹੀਂ ਹੋਇਆ। ਪਰ ਅਗਲਾ ਇਕੱਠ ਜਿਹੜਾ ਹੈ ਉਹ 5 ਤਰੀਕ ਨੂੰ ਰੱਖ ਦਿੱਤਾ ਗਿਆ। ਹੋ ਸਕਦਾ ਉਸ ਦਿਨ ਕੋਈ ਇਹਦੇ ਵਿੱਚੋਂ ਨਿਕਲੇ ਤੇ ਕੋਈ ਜਿਹੜੇ ਪਾਲਿਸੀ ਬਣਾ ਕੇ, ਕੋਈ ਏਜੰਡਾ ਬਣਾ ਕੇ ਫਿਰ ਉਹ ਅੱਗੇ ਜਿਹੜੀ ਹੈ ਟੀਮ ਚੱਲੇ। ਪਰ ਜਿੱਥੋਂ ਆਪਾਂ ਦੇਖਦੇ ਹਾਂ ਨਾ ਕਿ ਪੰਜਾਬ ਦੇ ਲੋਕ ਕਿੱਡਾ ਸਾਥ ਉਹਨਾਂ ਨੇ ਦਿੱਤਾ ਹੈ ਭਾਨਾ ਸਿੱਧੂ ਦਾ, ਇੱਕ ਵੱਡਾ ਇਕੱਠ ਕਰਕੇ ਦੱਸ ਦਿੱਤਾ ਹੈ ਨਾ। ਸੋ ਇਹ ਗੱਲ ਹੁਣ ਸਰਕਾਰਾਂ ਨੂੰ ਵੀ ਸਮਝਣੀ ਪੈਣੀ ਹੈ ਕਿ ਇਹ ਲੋਕ ਆਮ ਲੋਕਾਂ ਵਾਂਗੂ ਨਹੀਂ ਹੈਗੇ ਕਿ ਜਿਹਨੂੰ ਤੁਸੀਂ ਜਦੋਂ ਮਰਜ਼ੀ ਫੜ ਕੇ ਅੰਦਰ ਪਾ ਦਿਓ ਤੇ ਮੁੜ ਕੇ ਸਾਰੀ ਸਾਰੀ ਉਮਰ ਜਿਹੜੀ ਆ ਉਹ ਅੰਦਰ ਲੰਘਾ ਦਿਓ ਜਾਂ ਫਿਰ ਪਰਚੇ ਤੇ ਪਰਚਾ ਪਾਈ ਜਾਓ। ਸੋ ਜਿਵੇਂ ਲੱਖਾ ਸਿਧਾਣਾ, ਉਹਨਾਂ ਦੇ ਵੀ ਬਹੁਤ ਸਾਰੇ ਲੋਕ ਫਾਲੋਅਰਸ ਨੇ ਉਹਨਾਂ ਦੇ ਪੰਜਾਬ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ, ਇਸੇ ਤਰੀਕੇ ਦੇ ਨਾਲ ਭਾਨੇ ਸਿੱਧੂ ਦੇ ਫਾਲੋਅਰਸ ਵੀ ਹੈਗੇ ਨੇ। ਸੋ ਜਦੋਂ ਇਹ ਗ੍ਰਿਫਤਾਰੀ ਹੋ ਜਾਂਦੀ ਹੈ ਨਾ, ਉਸ ਤੋਂ ਬਾਅਦ ਮੀਡੀਆ ਵਾਲੇ ਕੁਝ ਚੈਨਲ ਜਿਹੜੇ ਨੇ ਉਹ ਉਹਨਾਂ ਲੋਕਾਂ ਕੋਲ ਗਏ ਜਿਨ੍ਹਾਂ ਦੇ ਪੈਸੇ ਵਾਪਸ ਕਰਵਾਏ ਸੀ ਭਾਨੇ ਸਿੱਧੂ ਨੇ। ਸੋ ਉਹ ਉਹਨਾਂ ਨੂੰ ਪੁੱਛਿਆ ਗਿਆ ਖਾਸ ਤੌਰ ਦੇ ਉੱਤੇ ਕਿ ਤੁਹਾਡੇ ਕੋਲੋਂ ਕਿਸੇ ਤਰ੍ਹਾਂ ਦੇ ਪੈਸੇ ਦੀ ਮੰਗ ਕੀਤੀ ਹੈ ਕਿ ਮੈਂ ਤੁਹਾਡਾ ਕੰਮ ਕਰਵਾਇਆ ਤੇ ਤੁਸੀਂ ਮੈਨੂੰ ਉਹਦੇ ਬਦਲੇ ਆਹ ਦਿਓ ਜਾਂ ਉਹ ਦਿਓ। ਸੋ ਸਾਰੇ ਹੀ ਕਹਿੰਦੇ ਵੀ ਸਾਡੇ ਕੋਲੋਂ ਜ਼ੀਰੋ ਪੈਨੀ ਜਿਹੜੀ ਹੈ ਉਹ ਉਹਨੇ ਲਈ ਹੈ, ਮਤਲਬ ਕਿ ਕੁਝ ਵੀ ਨਹੀਂ ਲਿਆ ਹੈਗਾ। ਸੋ ਇਹ ਗੱਲਾਂ ਆਮ ਕਹੀਆਂ ਜਾ ਰਹੀਆਂ। ਹੁਣ ਤੁਸੀਂ ਦੇਖੋ ਨਾ ਕਿ ਕਿਵੇਂ ਦੀ ਰਣਨੀਤੀ, ਕੀ ਕੀ ਚੱਲ ਰਿਹਾ, ਪਰਚੇ ਕਿਹੋ ਜਿਹੇ ਪਾਏ ਜਾ ਰਹੇ ਨੇ। ਸੋ 10,000 ਰੁਪਏ ਦਾ ਪਰਚਾ ਪਾਇਆ ਗਿਆ। ਤੁਹਾਨੂੰ ਪਤਾ ਹੈ ਕਿ 10,000 ਰੁਪਏ ਦੀ ਅੱਜ ਕੀਮਤ ਜਿਹੜੀ ਹੈ ਉਹ ਭਾਰਤੀ ਕਰੰਸੀ ਦੇ ਵਿੱਚ, ਭਾਰਤ ਦੇ ਵਿੱਚ ਤੁਸੀਂ ਬਾਹਰ ਨਿਕਲਦੇ ਹੋ ਨਾ ਘੁੰਮਣ ਫਿਰਨ ਤੇ ਸ਼ਾਮ ਤੱਕ ਮੈਨੂੰ ਲੱਗਦਾ 10,000 ਖਰਚਿਆ ਜਾਂਦਾ। ਸੋ ਭਾਨੇ ਸਿੱਧੂ 10,000 ਕਿਉਂ ਮੰਗੇਗਾ ਕਿਸੇ ਕੋਲੋਂ? ਜੇ ਮੰਗੇਗਾ ਤੇ ਬਹੁਤ ਵੱਡੀ ਰਕਮ ਦੀ ਮੰਗ ਕਰੇਗਾ, ਜੋ ਕਿ ਇਹਨਾਂ ਵੱਲੋਂ ਨਹੀਂ ਦਿਖਾਈ ਗਈ। ਇਹਨਾਂ ਨੇ ਕਿਹਾ ਕਿ ਸਿਰਫ 10,000 ਦੀ ਮੰਗ ਕੀਤੀ ਹੈ। ਸੋ ਦੂਸਰਾ ਪਰਚਾ ਚੈਨੀ ਖੋਹਣ ਦਾ। ਹੁਣ ਜਿਹੜਾ ਬੰਦਾ ਵਰਲਡ ਵਾਈਡ ਫੇਮਸ ਹੋਵੇ, ਫਾਲੋਅਰਸ ਹੋਣ ਉਹਦੇ ਲੱਖਾਂ ਦੇ ਵਿੱਚ, ਉਹ ਕਿਸੇ ਦੀ ਚੈਨੀ ਖਿੱਚਦਾ ਫਿਰੂਗਾ? ਸੋ ਇਹ ਸਾਰਾ ਕਿਤੇ ਨਾ ਕਿਤੇ ਲੱਗ ਰਿਹਾ ਕਿ ਬਹੁਤ ਘਟੀਆ ਪੱਧਰ ਦੇ ਉੱਤੇ ਆ ਕੇ ਸਰਕਾਰ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਆਪਣੇ ਤਰੀਕੇ ਨਾਲ ਕਮਾਂਡ ਦੇ ਕੇ ਤੇ ਪਰਚੇ ਜਿਹੜੇ ਆ ਕਰਵਾ ਰਹੀ ਆ। ਹੁਣ bhagwant mann ਨੂੰ ਇਹ ਲੱਗਦਾ ਹੋਣਾ ਕਿ ਸ਼ਾਇਦ ਇਹਦੇ ਨਾਲ ਅਸੀਂ ਬਹੁਤ ਇਹਨਾਂ ਨੂੰ ਜਿਹੜਾ ਹੈ ਉਹ ਡਰਾ ਧਮਕਾ ਕੇ ਚੁੱਪ ਕਰਵਾ ਦਿਆਂਗੇ, ਪਰ ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦਾ ਮੈਂ ਗਵਾਹੀਆਂ ਦੇ ਸਕਦਾ ਹਾਂ, ਤੁਹਾਨੂੰ ਪ੍ਰਤੱਖ ਪ੍ਰਮਾਣ ਦੇ ਸਕਦਾ ਹਾਂ ਕਿ ਇਸ ਤਰੀਕੇ ਦੇ ਨਾਲ ਜਿਹਨਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਬਾਅਦ ਵਿੱਚ ਦੁੱਗਣੇ ਹੋ ਕੇ ਨਿਕਲੇ।
ਹੁਣ ਪ੍ਰਵਿੰਦਰ ਝੋਟਾ, ਉਹ ਮੈਨੂੰ ਲੱਗਦਾ ਕਿ ਪਹਿਲਾਂ ਨਾਲੋਂ ਵੀ ਬੇਬਾਕ ਹੋ ਗਿਆ। ਕੱਲ੍ਹ ਦੀਆਂ ਉਹਦੀਆਂ ਮੈਂ ਸਪੀਚਾਂ ਸੁਣ ਰਿਹਾ ਸੀ, ਉਹ ਜਿਹੜਾ ਹੈਗਾ ਬਿਲਕੁਲ ਬੇਬਾਕੀ ਦੇ ਨਾਲ ਉਹ ਕਹਿ ਰਿਹਾ ਕਿ ਮੈਨੂੰ ਫੜਨਾ ਹੈ, ਅੱਜ ਫੜ ਲਓ, ਹੁਣ ਫੜ ਲਓ, ਮੈਂ ਤੇ ਉੱਥੇ ਪਹੁੰਚਾਂਗਾ। ਫਿਰ ਉਹਨੇ ਬਾਈ ਦੀਪ ਸਿੰਘ ਸਿੱਧੂ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਸਟੇਜ ਤੋਂ ਗੱਲ ਕੀਤੀ ਹੈ। ਸੋ ਪਹਿਲਾਂ ਨਾਲੋਂ ਬੇਬਾਕ ਹੋ ਗਿਆ। ਤੇ ਜੇ ਤੁਸੀਂ ਸੁਖਪਾਲ ਸਿੰਘ ਖਹਿਰੇ ਦੀ ਗੱਲ ਕਰੋ ਤਾਂ ਉਹ ਜਿੱਦਣ ਦੇ ਬਾਹਰ ਆਏ ਨੇ ਤੇ ਬੇਬਾਕੀ ਦੇ ਨਾਲ ਬੋਲ ਰਹੇ ਨੇ। ਉਹ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਆ, ਉਹ ਦੀਪ ਸਿੰਘ ਸਿੱਧੂ ਦੀ ਗੱਲ ਕਰ ਰਹੇ ਆ, ਸੰਤ ਜਰਨੈਲ ਸਿੰਘ ਦੀ ਗੱਲ ਉਹਨਾਂ ਨੇ ਕੀਤੀ ਹੈ। ਹਾਲਾਂਕਿ ਆਮ ਲੀਡਰ ਕਤਰਾਉਂਦੇ ਨੇ ਇਹੋ ਜਿਹੀਆਂ ਗੱਲਾਂ ਕਰਨ ਤੋਂ, ਪਰ ਸੁਖਪਾਲ ਸਿੰਘ ਖਹਿਰਾ ਉਹ ਬਾਹਰ ਆਏ ਤੇ ਉਹ ਹੋਰ ਜ਼ਿਆਦਾ ਦੁੱਗਣੇ ਹੋ ਕੇ ਹੁਣ ਨਿਕਲੇ ਨੇ। ਸੋ ਇਹ ਚੀਜ਼ਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਾਖ ਹੈ ਉਹਨੂੰ ਬਣਾ ਨਹੀਂ ਰਹੀਆਂ, ਸਗੋਂ ਢਾਹ ਲਾ ਰਹੀਆਂ। ਆਮ ਲੋਕਾਂ ਦੇ ਵਿੱਚ ਨਾ ਹੁਣ ਰੋਹ ਭਰਦਾ ਜਾ ਰਿਹਾ। ਹੁਣ ਪੰਜਾਬ ਦਾ ਯੂਥ ਜਿਹੜਾ ਨਾ ਉਹ ਪਹਿਲੇ ਵਰਗਾ ਨਹੀਂ ਰਿਹਾ। ਇਹ ਗੱਲਾਂ ਤੁਸੀਂ ਸਮਝ ਕੇ ਚੱਲਿਓ, ਪੰਜਾਬ ਦਾ ਯੂਥ ਜਿਹੜਾ ਪਹਿਲਾਂ ਵਰਗਾ ਨਹੀਂ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਤਰੱਕੀ ਦੇ ਵਿੱਚ ਆ, ਬੜੇ ਸੋਚ ਸ਼ਕਤੀ ਦੇ ਮਾਲਕ ਨੇ ਪੰਜਾਬ ਦੇ ਨੌਜਵਾਨ। ਦੀਪ ਸਿੰਘ ਸਿੱਧੂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਨੌਜਵਾਨਾਂ ਦਾ ਸੋਚਣ ਦਾ ਪੱਧਰ ਜਿਹੜਾ ਹੈਗਾ ਉਹ ਬਹੁਤ ਵੱਧ ਗਿਆ। ਹੁਣ ਸੋਚ ਕੇ ਗੱਲਬਾਤ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਚੰਗੀ ਮਾੜੀ ਦਾ। ਅੱਜ ਹੁਣ ਜੇ ਆਮ ਆਦਮੀ ਪਾਰਟੀ ਇਸ ਤਰ੍ਹਾਂ ਦੇ ਵਤੀਰੇ ਜਿਹੜੀ ਪੰਜਾਬ ਦੇ ਨੌਜਵਾਨਾਂ ਦੇ ਨਾਲ ਕਰੇਗੀ ਤਾਂ ਫਿਰ ਨੌਜਵਾਨ ਜਿਹੜਾ ਪੰਜਾਬ ਦਾ ਉਹ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖੇਗਾ? ਇੱਥੋਂ ਤੱਕ ਕਿ ਹੁਣ ਤੁਸੀਂ ਦੇਖੋ ਬਜ਼ੁਰਗ ਬੱਚੇ ਜਿਹੜੇ ਨੇ ਉਸ ਇਕੱਠ ਦੇ ਵਿੱਚ ਪਹੁੰਚੇ ਹੋਏ ਸੀਗੇ, ਕੋਟ ਦੋਨੇ ਜਿਹੜਾ ਇਕੱਠ ਹੋਇਆ। ਸੋ ਇਹ ਸਾਰੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸ਼ਾਖ ਨੂੰ ਢਾਹ ਲੱਗ ਰਹੀ ਹੈ। ਆਉਂਦੇ ਸਮੇਂ ਦੇ ਵਿੱਚ ਜੇ ਇਹ ਕਹਿਣ ਵੀ ਅਸੀਂ ਲੰਬੇ ਜਿਹੜਾ ਸਮਾਂ ਜਿਹੜਾ ਹੈਗਾ ਉਹ ਰਣਨੀਤੀ ਦੇ ਵਿੱਚ ਬਣੇ ਰਹੀਏ, ਤੇ ਇਸ ਤਰ੍ਹਾਂ ਨਹੀਂ ਹੋਣਾ। ਤੇ ਤੁਸੀਂ ਇੱਕ ਗੱਲ ਇਹ ਵੀ ਨੋਟ ਕਰਿਓ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਨਾ MLA ਦਾ ਬੜਾ ਰੋਲ ਹੁੰਦਾ ਸੀ, ਜਿੱਦਾਂ ਹੁਣ ਇਹਨਾਂ ਦੇ 92 MLA ਨੇ ਨਾ, ਉਹ ਸਾਰਿਆਂ ਦਾ ਬੜਾ ਰੋਲ ਹੁੰਦਾ ਸੀ। ਉਹ ਕੋਈ ਨਾ ਕੋਈ ਆ ਕੇ ਮੀਡੀਆ ਦੇ ਉੱਤੇ ਐਕਟਿਵਲੀ ਗੱਲ ਕਰਦਾ ਹੁੰਦਾ ਸੀ, ਚੰਗਾ ਹੈ ਮਾੜਾ ਹੈ, ਸਾਡੀ ਰਣਨੀਤੀ ਏਦਾਂ ਹੈ ਤੇ ਸਾਡੀ ਰਣਨੀਤੀ ਓਦਾਂ ਹੈ। ਪਰ ਤੁਸੀਂ bhagwant mann ਤੋਂ ਇਲਾਵਾ ਕੋਈ ਵੀ 92 ਦੇ ਵਿੱਚੋਂ 91 ਦੇ ਵਿੱਚੋਂ ਬੋਲਦਾ ਨਹੀਂ ਸੁਣੋਗੇ, ਕਿਸੇ ਦਾ ਕੋਈ ਬਿਆਨ ਨਹੀਂ ਆਉਂਦਾ, ਮਤਲਬ ਸਾਰੇ ਚੁੱਪ ਨੇ। ਜਦੋਂ ਕਮਾਂਡ ਦਿੱਤੀ ਜਾਂਦੀ ਹੈ ਕੋਈ ਬੋਲਦਾ। ਅੱਜ ਕੱਲ੍ਹ ਹਰਪਾਲ ਚੀਮਾ ਵੀ ਨਹੀਂ ਬੋਲਦਾ, ਬਲਤੇਜ ਪੰਨੂ ਚਲੋ ਸਲਾਹਕਾਰ ਨੇ ਜਾਂ ਹੋਰਾਂ ਦੀ ਗੱਲ ਕਰ ਲਈਏ, ਕੋਈ ਵੀ ਨਹੀਂ ਬੋਲਦਾ, ਸਾਰੇ ਚੁੱਪ ਨੇ। ਸਿਰਫ bhagwant mann ਜਿਹੜੇ ਨੇ ਉਹ ਆ ਕੇ ਸਪੀਚ ਕਰਦੇ ਆ, ਆਪਣੀਆਂ ਰਾਜਨੀਤੀ ਜੋ ਜੋ ਉਹਨਾਂ ਨੇ ਕਰਨਾ ਹੁੰਦਾ, ਪਾਲਿਸੀਆਂ ਬਣਾਉਂਦੇ ਨੇ ਜਾਂ ਜੋ ਵੀ ਹੈਗਾ ਉਹ ਕਰਨਾ ਹੁੰਦਾ ਉਹੀ ਕਰਦੇ ਆ। ਸੋ ਇਹ ਕਿਤੇ ਨਾ ਕਿਤੇ ਵੱਖਰਾਪਨ ਹੈ, ਜਾਂ ਫਿਰ ਉਹ ਜਿਹੜੇ MLA ਨੇ ਉਹਨਾਂ ਨੂੰ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਅੰਦਰ ਖਾਤੇ ਜਿਹੜਾ ਹੈਗਾ ਉਹ ਰੱਖਿਆ ਹੋਇਆ ਕਿ ਤੁਸੀਂ ਆਹ ਗੱਲ ਕਰਨੀ, ਆਹ ਨਹੀਂ ਕਰਨੀ, ਤੁਸੀਂ ਚੁੱਪ ਰਹਿਣਾ, ਤੁਸੀਂ ਉਹਦੇ ਉੱਤੇ ਬਿਆਨ ਨਹੀਂ ਦੇਣਾ, ਤੁਸੀਂ ਇੱਥੇ ਬਿਆਨ ਨਹੀਂ ਦੇਣਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਵੱਖਰੀਆਂ ਨੇ ਪਿਛਲੀਆਂ ਸਰਕਾਰਾਂ ਦੇ ਨਾਲੋਂ। ਹੁਣ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਇਹਨੂੰ ਤੁਸੀਂ ਬਹੁਤ ਤਰੀਕੇ ਦੇ ਨਾਲ ਸੋਚਿਓ। ਅੱਛਾ, ਪਰਵਿੰਦਰ ਝੋਟੇ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਕਿਉਂਕਿ ਉਹ ਨਸ਼ਾ ਸੌਦਾਗਰਾਂ ਦੇ ਖਿਲਾਫ ਕੰਮ ਕਰਦਾ ਸੀ। ਸੋ ਸਰਕਾਰ ਨੇ ਪ੍ਰਵਿੰਦਰ ਝੋਟੇ ਨੂੰ ਡੱਕਿਆ, ਨਾ ਕਿ ਨਸ਼ਾ ਤਸਕਰਾਂ ਨੂੰ। ਉਹਦਾ ਮਤਲਬ ਇਹ ਹੋ ਜਾਂਦਾ ਕਿਤੇ ਨਾ ਕਿਤੇ ਪਿੱਠ ਪਿੱਛੇ ਨਸ਼ਾ ਤਸਕਰਾਂ ਦੇ ਸਰਕਾਰ ਖੜੀ ਹੋਈ ਹੈ, ਕਿਉਂਕਿ ਨਸ਼ਾ ਹਟਾਉਣ ਵਾਲੇ ਨੂੰ ਫੜਿਆ ਨਾ, ਨਾ ਕਿ ਨਸ਼ੇ ਵਾਲੇ ਨੂੰ ਫੜਿਆ। ਉਸ ਕੈਮਿਸਟ ਦੇ ਕਹਿਣ ਤੇ ਜਿਹਦੇ ਕੋਲੋਂ ਗੋਲੀਆਂ ਬਰਾਮਦ ਹੋਈਆਂ ਸੀ, ਮਤਲਬ ਕਿ ਉਹਦੇ ਕਹਿਣ ਤੇ ਪਰਚਾ ਹੋਇਆ ਸੀਗਾ। ਸੋ ਉਹਦੇ ਤੇ ਐਕਸ਼ਨ ਲੈਣ ਦੀ ਬਜਾਏ ਪ੍ਰਵਿੰਦਰ ਝੋਟੇ ਤੇ ਲਿਆ ਗਿਆ ਐਕਸ਼ਨ ਕਿ ਤੂੰ ਨਸ਼ਾ ਰੋਕਦਾ, ਤੂੰ ਆ ਇੱਧਰ।
ਨਸ਼ਾ ਵੇਚਣ ਵਾਲਿਆਂ ਤੇ ਪਰਚਾ ਨਹੀਂ, ਪਰ ਨਸ਼ਾ ਰੋਕਣ ਵਾਲਿਆਂ ਤੇ ਪਰਚਾ। ਸੋ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਸਰਕਾਰ ਪੱਖ ਪੂਰ ਰਹੀ ਹੈ ਨਸ਼ਾ ਤਸਕਰਾਂ ਦਾ। ਹੁਣ ਦੂਜਾ ਕੇਸ ਲੈ ਲਓ ਭਾਨੇ ਸਿੱਧੂ ਵਾਲਾ। ਭਾਨਾ ਸਿੱਧੂ ਕੀ ਕਰਦਾ ਸੀ? ਠੱਗ ਏਜੰਟਾਂ ਦੇ ਕੋਲੋਂ ਲੋਕਾਂ ਦੇ ਪੈਸੇ ਵਾਪਸ ਮੁੜਾਉਂਦਾ ਸੀ। ਉਹਦੇ ਤੇ ਪਰਚਾ ਕਰ ਦਿੱਤਾ ਗਿਆ, ਜਦਕਿ ਪਰਚਾ ਬਣਦਾ ਸੀ ਠੱਗ ਏਜੰਟਾਂ ਦੇ ਉੱਤੇ। ਹੁਣ ਇਹਦਾ ਮਤਲਬ ਫੇਰ ਉਹੀ ਆ ਜਾਂਦਾ ਕਿ ਸਰਕਾਰ ਨਹੀਂ ਚਾਹੁੰਦੀ ਕਿ ਠੱਗ ਏਜੰਟਾਂ ਨੂੰ ਫੜਿਆ ਜਾਵੇ, ਉਹ ਗੋਰਖ ਧੰਦਾ ਚਲਾਉਂਦੇ ਰਹਿਣ ਤੇ ਸਰਕਾਰ ਖੜੀ ਹੋਈ ਫਿਰ ਆ ਕੇ ਠੱਗ ਏਜੰਟਾਂ ਦੀ ਪਿੱਠ ਦੇ ਪਿੱਛੇ। ਜਿਹੜੀ ਸਰਕਾਰ ਇਹ ਦਾਅਵੇ ਕਰਕੇ, ਇਹ ਵਾਅਦੇ ਕਰਕੇ ਸੱਤਾ ਚ ਆਈ ਹੋਵੇ ਕਿ ਆਹ ਚੀਜ਼ਾਂ ਅਸੀਂ ਬੰਦ ਕਰਾਂਗੇ, ਕਰਪਸ਼ਨ ਬੰਦ ਕਰਾਂਗੇ, ਨਸ਼ਾ ਬੰਦ ਕਰਾਂਗੇ, ਸੋ ਅੱਜ ਉਹ ਨਸ਼ਾ ਤਸਕਰਾਂ ਦੀ ਪਿੱਠ ਦੇ ਉੱਤੇ ਖੜੇ ਨੇ, ਠੱਗ ਏਜੰਟਾਂ ਦੀ ਪਿੱਠ ਦੇ ਉੱਤੇ ਖੜੇ ਨੇ, ਤੇ ਜਿਹੜਾ ਬੰਦਾ ਚੰਗੇ ਕੰਮ ਕਰਦਾ ਉਹ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੰਦਾ ਕਿ ਤੂੰ ਚੰਗਾ ਕੰਮ ਨਹੀਂ ਕਰ ਸਕਦਾ, ਤੇਰਾ ਕੋਈ ਹੱਕ ਨਹੀਂ ਹੈਗਾ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਿਓ। ਮਤਲਬ ਤੁਸੀਂ ਦੇਖੋ, ਆਹ ਜਿਹੜੀ ਗੱਲ ਮੈਂ ਬੜੀ ਕਲੀਅਰ ਕੀਤੀ ਹੈ, ਇਹਦੇ ਵਿੱਚ ਕੋਈ ਗੁੰਝਲ ਹੈ ਨਹੀਂ ਹੈ ਕਿ ਜੇਕਰ ਇਹਨੂੰ ਸਮਝਣਾ ਔਖਾ ਹੋਵੇ ਤਾਂ। ਬਹੁਤ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਨਸ਼ਾ ਰੋਕਣ ਵਾਲਿਆਂ ਨੂੰ ਫੜਿਆ ਜਾਂਦਾ ਹੈ, ਠੱਗ ਏਜੰਟਾਂ ਕੋਲੋਂ ਪੈਸੇ ਮੜਾਉਣ ਵਾਲਿਆਂ ਨੂੰ ਫੜਿਆ ਜਾਂਦਾ ਹੈ। ਠੱਗ ਏਜੰਟ ਵੀ ਉਸੇ ਤਰ੍ਹਾਂ ਵਿਚਰ ਰਹੇ ਨੇ ਤੇ ਦੂਜੀ ਜਿਹੜੀ ਨਸ਼ੇ ਵਾਲੀ ਜਿਹੜੀ ਹੈਗੀ ਇੱਕ ਫੀਲਡ, ਇੱਕ ਖੇਤਰ ਜਿਹੜਾ ਹੈਗਾ, ਉਹ ਲੋਕ ਵੀ ਉਸੇ ਤਰੀਕੇ ਨਾਲ ਵਿਚਰ ਰਹੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਉਹਨੂੰ ਵੀ ਜਿਹੜਾ ਭੇਜ ਦਿੱਤਾ ਜਾਂਦਾ। ਹੁਣ ਜਿਹੜੇ ਪੰਜਾਬ ਦੇ ਉਲਟ ਬੋਲਣ ਵਾਲੇ ਲੋਕ ਜਾਂ ਪਾਲਿਸੀਆਂ ਬਣਾਉਣ ਵਾਲੇ, ਉਹਨਾਂ ਨੂੰ ਵੀ ਕੁਝ ਨਹੀਂ ਕਿਹਾ ਜਾਂਦਾ। bhagwant mann ਦਾ ਕਦੀ ਬਿਆਨ ਆਇਆ ਕਿ ਜਿਹੜੀਆਂ ਪੰਜਾਬ ਸਟੇਟ ਦੇ ਉਲਟ ਜਿਹੜੀਆਂ ਰਣਨੀਤੀਆਂ ਪਾਲਿਸੀਆਂ ਬਣਾਈਆਂ ਹੋਈਆਂ ਸੈਂਟਰ ਨੇ, ਅਸੀਂ ਉਹਦਾ ਵਿਰੋਧ ਕਰਦੇ ਹਾਂ? ਕਦੀ ਨਹੀਂ ਆਇਆ ਹੋਵੇਗਾ। ਮਤਲਬ ਪੰਜਾਬ ਦੇ ਹੱਕਾਂ ਲਈ ਬੋਲਣ ਵਾਲਾ ਨੌਜਵਾਨ ਦਿਬੜੂਗੜ੍ਹ, ਨਸ਼ਾ ਰੋਕਣ ਵਾਲਾ ਜੇਲ੍ਹ ਦੇ ਵਿੱਚ, ਏਜੰਟਾਂ ਕੋਲੋਂ ਪੈਸੇ ਮੜਾਉਣ ਵਾਲਾ ਜੇਲ੍ਹ ਦੇ ਵਿੱਚ, ਏਜੰਟ ਵੀ ਉਦਾਂ ਹੀ ਘੁੰਮ ਰਹੇ ਨੇ, ਪੰਜਾਬ ਵਿਰੋਧੀ ਜਿਹੜੀਆਂ ਤਾਕਤਾਂ ਉਹ ਵੀ ਉਦਾਂ ਹੀ ਘੁੰਮ ਰਹੀਆਂ ਤੇ ਸਾਰੇ ਇਦਾਂ ਹੀ ਘੁੰਮ ਰਹੇ ਨੇ। ਸੋ ਇਹ ਇਸ ਤਰੀਕੇ ਨਾਲ ਜਿਹੜੀ ਆ ਆਮ ਆਦਮੀ ਪਾਰਟੀ ਅੱਜ ਕੰਮ ਕਰ ਰਹੀ ਹੈ। ਜੀ।
ਜੀ ਦਲਜੀਤ ਸਿੰਘ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਯੂਕੇ ਵੀ ਤੁਸੀਂ ਰਹਿੰਦੇ ਹੋ, ਕਿ ਉੱਥੇ ਵੀ ਕੋਈ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਕਿ ਉੱਥੇ ਕੋਈ ਏਜੰਟ ਉਹਨਾਂ ਦੇ ਪੈਸੇ ਦੱਬ ਲਵੇ ਤੇ ਏਦਾਂ ਲੋਕ ਸਾਹਮਣੇ ਆ ਕੇ ਕਹਿ ਲਓ ਕਿ ਖੁਦ ਸਾਰਾ ਕਰਨ ਕਿ ਪੈਸੇ ਦੇਵਾਂ ਲੋਕਾਂ ਦੇ, ਕੁਝ ਉੱਦਾਂ ਵੀ ਹੁੰਦਾ ਤੁਹਾਡੇ ਯੂਕੇ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਵਿੱਚ? ਤੁਸੀਂ ਕਾਫੀ ਯੂਰਪ ਦੀ ਕੰਟਰੀ ਘੁੰਮੇ ਹੋ, ਕਿ ਹੋਰ ਕੰਟਰੀਆਂ ਵਿੱਚ ਵੀ ਇਹ ਸਿਸਟਮ ਹੈ ਏਦਾਂ ਦਾ ਕੁਝ?
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇੱਥੇ ਭਾਨੇ ਹੋਰੀ, ਲੱਖੇ ਹੋਰੀ ਇੱਥੇ ਵੀ ਹੈਗੇ ਨੇ ਜਾਂ ਨਹੀਂ, ਇਹ ਤੁਸੀਂ ਪੁੱਛਣਾ ਚਾਹੁੰਦੇ ਹੋ।
ਜੀ ਜੀ
ਸੋ ਇਹਦੇ ਬਾਰੇ ਜੇ ਮੈਂ ਤੁਹਾਨੂੰ ਦੱਸਣਾ ਹੋਵੇ ਤਾਂ ਬਹੁਤ ਸਿੰਪਲ ਤੇ ਸਾਦੀ ਜਿਹੀ ਗੱਲ ਹੈ ਕਿ ਇੱਥੇ ਸਾਨੂੰ ਵਿੱਚ ਵਾਲੇ ਬੰਦਿਆਂ ਦੀ ਲੋੜ ਨਹੀਂ, ਕਿਉਂਕਿ ਕਾਨੂੰਨ ਜਿਹੜਾ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈ। ਇੱਥੇ ਕੱਲਾ ਕੱਲਾ ਪਰਸਨ, ਕੱਲਾ ਕੱਲਾ ਇੱਥੋਂ ਦਾ ਨਾਗਰਿਕ ਜਿਹੜਾ ਉਹ ਸਿੱਧਾ ਕਾਨੂੰਨ ਦੇ ਨਾਲ ਕਨੈਕਟਡ ਆ। ਨੰਬਰ ਦਿੱਤੇ ਹੋਏ ਨੇ 3 999 111, ਕਾਲ ਕਰੋ, ਪੁਲਿਸ ਤੁਹਾਡੇ ਕੋਲ ਆ। ਤੁਹਾਡਾ ਕੋਈ ਵੀ ਕੰਮ ਹੋ ਜਾਂਦਾ ਹੈ ਖਰਾਬ ਤਾਂ ਤੁਸੀਂ ਡਾਇਰੈਕਟਲੀ ਜਾ ਕੇ ਉਹਨਾਂ ਲੋਕਾਂ ਨੂੰ, ਮਾਫ ਕਰਨਾ, ਕਾਨੂੰਨ ਦੇ ਨਾਲ ਜਿਹੜੀ ਇਹ ਗੱਲਬਾਤ ਕਰ ਸਕਦੇ ਹੋ, ਪੁਲਿਸ ਨਾਲ ਗੱਲ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਨਾ ਭਾਨੇ ਸਿੱਧੂ ਕੋਲ ਜਾਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਇੱਥੋਂ ਦੇ ਕਿਸੇ ਲੱਖੇ ਸਿਧਾਣੇ ਕੋਲ ਜਾਣ ਦੀ ਲੋੜ ਪੈਂਦੀ ਹੈ। ਲੱਖਾ ਸਿਧਾਣਾ ਉਦੋਂ ਬਣਦਾ ਜਦੋਂ ਸਿਸਟਮ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਭਾਨਾ ਸਿੱਧੂ ਉਦੋਂ ਬਣਦਾ ਜਦੋਂ ਸਿਸਟਮ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ।
ਜਦੋਂ ਦੀਪ ਸਿੱਧੂ ਕਿਵੇਂ ਜਿਹੜਾ ਬਾਹਰ ਆਉਂਦਾ ਹੈ, ਕਿਉਂਕਿ ਸਿਸਟਮ ਜਿਹੜਾ ਹੈਗਾ ਉਹ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕਰਦਾ। ਅੰਮ੍ਰਿਤਪਾਲ ਵੀ ਇਸੇ ਤਰੀਕੇ ਨਾਲ। ਸੋ ਜੇ ਸਿਸਟਮ ਲੋਕਾਂ ਦੇ ਹੱਕਾਂ ਦੀ ਗੱਲ ਕਰੇ, ਕਾਨੂੰਨ ਲੋਕਾਂ ਦੇ ਹੱਕ ਦੀ ਗੱਲ ਕਰੇ, ਤਾਂ ਫਿਰ ਇਹ ਨੌਜਵਾਨ ਜਿਹੜੇ ਨੇ ਇਹ ਤਿਆਰ ਨਾ ਹੋਣ। ਸੋ ਵਿਦੇਸ਼ਾਂ ਦੇ ਵਿੱਚ ਡਾਇਰੈਕਟਲੀ ਕਾਨੂੰਨ ਕੰਮ ਕਰਦਾ, ਇੱਥੇ ਕਦੇ ਵੀ ਨਹੀਂ ਇਹ ਹੁੰਦਾ ਕਿ ਕੋਈ ਨਸ਼ਾ ਤਸਕਰ ਹੈਗਾ ਤੇ ਉਹਦਾ ਕੋਈ ਸਾਡੇ ਵਰਗਾ ਜਾ ਕੇ ਵੀ ਲੈ ਵੀ ਦਲਜੀਤ ਸਿੰਘ ਹੋਰੀ ਬੜਾ ਵਧੀਆ ਕੰਮ ਕਰਦੇ ਨੇ ਤੇ ਇਹ ਜਾ ਕੇ ਉਹਨੂੰ ਰੋਕਣਗੇ। ਸਾਡਾ ਤਾਂ ਹੈ ਹੀ ਨਹੀਂ ਉਹਦੇ ਵਿੱਚ ਕੋਈ ਲੈਣ ਦੇਣ। ਹਾਂ, ਇਹ ਜ਼ਰੂਰ ਹੈ ਵੀ ਜੇ ਸਾਡੇ ਕੋਲ ਸੂਹ ਆ ਜਾਂਦੀ ਹੈ ਕਿ ਆਹ ਬੰਦਾ ਡਰੱਗ ਵੇਚਦਾ, ਆਹ ਨਸ਼ੇ ਵੇਚਦਾ ਜਾਂ ਕੁਝ ਹੋਰ ਗਲਤ ਕੰਮ ਕਰਦਾ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਸਕਦੇ ਹਾਂ ਆਪਾਂ, ਪਰ ਸਾਡਾ ਵਿੱਚ ਕੋਈ ਰੋਲ ਨਹੀਂ ਹੈਗਾ। ਤੇ ਜੇ ਅਸੀਂ ਜਾ ਕੇ ਕਹੀਏ ਵੀ ਅਸੀਂ ਕਿਤੇ ਕੰਨਾਂ ਦੇ ਉੱਤੇ ਲਾ ਦਈਏ, ਉਹ ਸਾਡੇ ਉੱਤੇ ਵੀ ਪੈ ਜਾਊਗਾ ਪਰਚਾ ਜਿਹੜਾ ਹੈਗਾ। ਸੋ ਕਾਨੂੰਨ ਜਿਹੜਾ ਡਾਇਰੈਕਟਲੀ ਇੱਥੇ ਕੰਮ ਕਰਦਾ, ਬਹੁਤ ਫਾਸਟ ਕੰਮ ਕਰਦਾ। ਸੋ ਇੱਥੇ ਨਹੀਂ ਲੋੜ ਪੈਂਦੀ ਹੈਗੀ ਨੌਜਵਾਨਾਂ ਨੂੰ ਅੱਗੇ ਆਉਣ ਦੀ ਜਾਂ ਕਿਸੇ ਹੋਰ ਨੂੰ ਅੱਗੇ ਆਉਣ ਦੀ, ਕਿਉਂਕਿ ਇਹ ਸਾਰਾ ਕੰਮ ਆਪ ਕਰਦੇ ਆ। ਹੁਣ ਪੰਜਾਬ ਦੇ ਵਿੱਚ ਇਹ ਨੌਜਵਾਨ ਬਾਰ-ਬਾਰ ਕੋਈ ਨਾ ਕੋਈ, ਹੁਣ ਤੁਸੀਂ ਪਿਛਲੇ 10-15 ਸਾਲ ਦੀ ਗੱਲ ਕਰ ਲਓ, ਐਦਾਂ ਦੇ ਨੌਜਵਾਨ ਉੱਠਦੇ ਹੀ ਆਏ ਨੇ। ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਨੌਜਵਾਨ ਉੱਠੇ ਜਿਨ੍ਹਾਂ ਨੂੰ ਦਬਾ ਦਿੱਤਾ ਗਿਆ, ਮਰਵਾ ਦਿੱਤਾ ਗਿਆ, ਸ਼ਹੀਦ ਕਰਵਾ ਦਿੱਤਾ ਗਿਆ ਜਾਂ ਕਿ ਕਈਆਂ ਨੂੰ ਜੇਲ੍ਹਾਂ 'ਚ ਫੜ ਕੇ ਸੁੱਟ ਦਿੱਤਾ। ਉਹ ਕਿਉਂ ਆਉਂਦੇ ਨੇ ਨੌਜਵਾਨ? ਕਿਉਂਕਿ ਸਿਸਟਮ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਕੰਮ ਕਰਾਉਂਦਾ ਕਿ ਕਿਸੇ ਦੇ ਚੈਨੀ ਚੋਰੀ ਦਾ ਪਰਚਾ ਦੇ ਦਿਓ ਜੀ, ਮੇਰੇ ਹਿਸਾਬ ਦੇ ਨਾਲ ਤੁਸੀਂ 10,000 ਦਾ ਪਰਚਾ ਕਰ ਦਿਓ, ਬਾਹਰ ਆਉਣ ਲੱਗੇ ਸੁਖਪਾਲ ਖਹਿਰਾ ਉਹਨੂੰ ਫੇਰ ਅੰਦਰ ਧੱਕ ਦਿਓ। ਜਦੋਂ ਤੁਸੀਂ ਸਿਸਟਮ ਨੂੰ ਕਠਪੁਤਲੀ ਵਾਂਗ ਯੂਜ਼ ਕਰਨ ਲੱਗ ਪੈਂਦੇ ਹੋ ਤਾਂ ਫੇਰ ਨੌਜਵਾਨ ਜਿਹੜੇ ਨੇ ਉਹ ਅੱਕ ਕੇ ਬਾਹਰ ਆਉਂਦੇ ਆ। ਤੇ ਇਹ ਤਾਂ ਪੰਜਾਬ ਦੀ ਤਸਵੀਰ ਹੈ ਕਿ ਪੰਜਾਬੀਆਂ ਨੇ, ਪੰਜਾਬ ਦਾ ਐਸਾ ਬਲੱਡ ਹੈ, ਇਹਨੇ ਬਾਰ-ਬਾਰ ਉੱਠਣਾ, ਇਹਨੇ ਬਾਰ-ਬਾਰ ਉੱਠਣਾ, ਜਿੱਥੇ ਜ਼ੁਲਮ ਹੁੰਦਾ ਹੋਇਆ ਇਹਨੇ ਆਪਣਾ ਜਿਹੜਾ ਰੰਗ ਹੈ ਉੱਥੇ ਦਿਖਾਉਣਾ ਹੀ ਦਿਖਾਉਣਾ, ਉਹ ਭਾਵੇਂ ਕਿਹੜੀ ਸਰਕਾਰ ਹੈ। ਇਹ ਨਾ ਮੈਂ ਬਹੁਤ ਸਿੰਪਲ ਥਿਊਰੀ ਮੈਂ ਤੁਹਾਨੂੰ ਦੱਸਦਾ। ਪੰਜਾਬ ਨੇ ਮੁਗਲਾਂ ਦੇ ਨਾਲ ਵੀ ਆਡਾ ਲਾਇਆ, ਉਦੋਂ ਮੁਗਲ ਰਾਜ ਹੁੰਦਾ ਸੀ, ਸਮਝਿਓ ਤੁਸੀਂ ਇਸ ਗੱਲ ਨੂੰ, ਮੁਗਲ ਰਾਜ ਸੀ ਜੋ ਲੋਕਾਂ ਤੇ ਤਸ਼ੱਦਦ ਕਰਦਾ ਸੀ। ਉਸ ਵੇਲੇ ਵੀ ਸਿੱਖਾਂ ਦੇ ਕੋਲ ਕੋਈ ਪਾਵਰ ਨਹੀਂ ਸੀ ਅਫੀਸ਼ੀਅਲੀ, ਪਰ ਸਿੱਖ ਆਪਣੇ ਦਮ ਦੇ ਉੱਤੇ ਲੜ ਕੇ ਉਹਨਾਂ ਦਾ ਮੁਕਾਬਲਾ ਕਰਦੇ ਰਹੇ ਆ। ਭਈ ਅਸੀਂ ਸਰਕਾਰ ਨੂੰ ਨਹੀਂ ਮੰਨਦੇ, ਅਸੀਂ ਤੁਹਾਡੀਆਂ ਨੀਤੀਆਂ ਨਹੀਂ ਮੰਨਦੇ, ਉਦੋਂ ਮੁਗਲਾਂ ਦਾ ਵਿਰੋਧ ਕੀਤਾ। ਉਸ ਤੋਂ ਬਾਅਦ ਅੰਗਰੇਜ਼ ਆ ਗਿਆ, ਉਸ ਵੇਲੇ ਵੀ ਸਿੱਖਾਂ ਦੇ ਕੋਲ, ਜੇ ਚਲੋ ਮਹਾਰਾਜਾ ਰਣਜੀਤ ਸਿੰਘ ਵਾਲਾ ਸਮਾਂ ਛੱਡ ਵੀ ਦਈਏ, ਤਾਂ ਉਸ ਵੇਲੇ ਵੀ ਸਿੱਖਾਂ ਨੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਕਿ ਅਸੀਂ ਤੁਹਾਡੀ ਅਧੀਨਗੀ ਨਹੀਂ ਕਬੂਲਣੀ ਤੇ ਤੁਹਾਡੀਆਂ ਗਲਤ ਨੀਤੀਆਂ ਅਸੀਂ ਕਬੂਲ ਨਹੀਂ ਕਰਦੇ। ਉਹਨਾਂ ਨਾਲ ਵੀ ਮੱਥਾ ਲੱਗਾ, ਅੰਗਰੇਜ਼ ਵੀ ਭੱਜੇ, ਭਾਰਤ ਨੂੰ ਆਜ਼ਾਦ ਵੀ ਕਰਵਾਇਆ ਗਿਆ। ਉਸ ਤੋਂ ਬਾਅਦ ਜਿਹੜੀਆਂ ਹੁਣ ਸਰਕਾਰਾਂ ਆਈਆਂ, ਜਿਹਦੇ ਵਿੱਚੋਂ ਬੇਅੰਤ ਸਿੰਘ ਸੀ, ਬੀਬੀ ਇੰਦਰਾ ਗਾਂਧੀ ਸੀ, ਇਹਨੇ ਵੀ ਇਸੇ ਤਰੀਕੇ ਨਾਲ ਕੀਤਾ ਕਿ ਸਿੱਖਾਂ ਨੂੰ ਇਸ ਤਰ੍ਹਾਂ ਦਬਾਈਏ, ਗਲਤ ਨੀਤੀਆਂ ਲਿਆਂਦੀਆਂ, ਤੇ ਇਹਨਾਂ ਦਾ ਵਿਰੋਧ ਵੀ ਜਿਹੜੇ ਸਿੱਖ ਉਹ ਕਰਦੇ ਆਏ ਆ। ਅੱਜ ਬਾਦਲਾਂ ਦਾ ਵਿਰੋਧ ਵੀ ਉਸੇ ਤਰੀਕੇ ਨਾਲ ਹੋਇਆ, ਕੈਪਟਨ ਦਾ ਵੀ ਹੋਇਆ, ਤੇ ਅੱਜ bhagwant mann ਦਾ ਵੀ ਉਸੇ ਤਰੀਕੇ ਨਾਲ ਹੋ ਰਿਹਾ। ਸੋ ਹੁਣ ਇਹ ਉੱਪਰ ਵਾਲੀਆਂ ਤਾਕਤਾਂ ਨੂੰ ਸੋਚਣਾ ਪੈਣਾ ਕਿ ਸਿੱਖ ਤਾਂ ਨਹੀਂ ਬਦਲੇ।
ਮਤਲਬ ਏਰਾ ਬਦਲਦੀਆਂ ਰਹੀਆਂ, ਮੁਗਲ ਏਰਾ ਸੀਗੀ, ਅੰਗਰੇਜ਼ਾਂ ਦੀ ਏਰਾ ਆਈ, ਉਹ ਸਾਰੀਆਂ ਬਦਲਦੀਆਂ ਰਹੀਆਂ, ਉਹ ਜਾਂਦੀਆਂ ਰਹੀਆਂ, ਪਰ ਸਿੱਖ ਆਪਣੇ ਅਕੀਦੇ ਦੇ ਉੱਤੇ, ਪੰਜਾਬੀ ਸ਼ਬਦ ਮੈਂ ਵਰਤਦਾ, ਪੰਜਾਬ ਦੇ ਮਤਲਬ ਕਿ ਜਿਹੜੇ ਲੋਕ ਨੇ ਇਹਨਾਂ ਦਾ ਬਲੱਡ ਹੀ ਇਸੇ ਤਰੀਕੇ ਦਾ। ਜਦੋਂ ਤੁਸੀਂ ਇਹਨਾਂ ਤੇ ਗਲਤ ਨੀਤੀਆਂ ਘੜੋਗੇ ਤਾਂ ਤੁਹਾਡਾ ਵਿਰੋਧ ਹੋਣਾ ਹੀ ਹੋਣਾ। ਇਹ ਭਾਵੇਂ ਅੱਜ ਤੋਂ 50 ਸਾਲ ਬਾਅਦ ਦੀ ਵੀ ਗੱਲ ਕਰ ਲਓ, ਇਹ ਨਾ ਕਹੋ ਵੀ ਉੱਥੇ ਭਈਏ ਵਸਾ ਦਿੱਤੇ ਆਪਾਂ ਤੇ ਹੁਣ ਇਹਨਾਂ ਦਾ DNA change ਕਰ ਦਾਂਗੇ ਤੇ ਇਹ ਬੋਲਣਗੇ ਨਹੀਂ। ਸੋ ਤੁਸੀਂ ਇਕੱਠ ਦੇਖਦੇ ਹੋ ਨਾ, ਜਦੋਂ ਤੁਹਾਨੂੰ ਪਤਾ ਲੱਗਦਾ ਫਿਰ ਕਿ ਭਾਵੇਂ ਜਿੰਨੇ ਮਰਜ਼ੀ ਭਈਏ ਵਸਾਈ ਜਾਓ ਆ ਕੇ ਪੰਜਾਬ ਦੇ ਵਿੱਚ, ਆ ਜਿਹੜੇ ਇਕੱਠ ਨੇ ਅਗਵਾਈ ਭਰਦੇ ਆ। ਫਤਿਹਗੜ੍ਹ ਸਾਹਿਬ ਤੁਸੀਂ ਦੇਖੋ ਕਿੱਡਾ ਵੱਡਾ ਇਕੱਠ ਹੋਇਆ। ਸੋ ਪੰਜਾਬੀਆਂ ਨੇ ਉਸੇ ਤਰੀਕੇ ਨਾਲ ਗਲਤ ਨੀਤੀਆਂ ਦਾ ਵਿਰੋਧ ਹਮੇਸ਼ਾ ਕਰਦੇ ਰਹਿਣਾ। ਇਹ ਸਰਕਾਰਾਂ ਨੂੰ ਸਮਝਣ ਦੀ ਲੋੜ ਹੈਗੀ ਆ ਕਿ ਤੁਸੀਂ ਆਪਣੇ ਆਪ ਨੂੰ ਚੇਂਜ ਕਰਨਾ ਹੈ ਜਾਂ ਫਿਰ ਨਹੀਂ ਕਰਨਾ।
ਜੀ ਦਲਜੀਤ ਸਿੰਘ, ਕਹਿ ਲਓ ਕਿ ਜਦ ਵੀ ਕੋਈ ਜਾਣਕਾਰੀਆਂ ਦੀ ਲੋੜ ਪੈਂਦੀ ਹੁੰਦੀ ਹੈ, ਅਸੀਂ ਤੁਹਾਡਾ ਰੁਖ ਕਰਦੇ ਹਾਂ। ਤੁਸੀਂ ਕਹਿ ਲਓ ਕਿ ਬਹੁਤ ਸਹੀ ਤੇ ਸਟੀਕ ਜਿਹੜੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੰਦੇ ਹੋ, ਤੇ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਜੀ ਤੇ ਤੁਹਾਡੇ ਦਰਸ਼ਕਾਂ ਦਾ। ਸੋ ਬੇਨਤੀ ਇੱਕ ਮੈਂ ਕਰਦਾ ਕਿ ਵੱਧ ਤੋਂ ਵੱਧ ਸਾਡਾ YouTube channel ਹੈ ਉਹਨੂੰ ਸਬਸਕ੍ਰਾਈਬ ਕਰੋ ਤੇ Facebook page ਨੂੰ ਜਰੂਰ ਲਾਈਕ ਕਰੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ Facebook page ਜਿਹੜਾ 2 ਵਾਰ ਸਟ੍ਰਾਈਕ ਮਾਰ ਕੇ ਬੰਦ ਕਰਵਾ ਦਿੱਤਾ ਗਿਆ। ਸੋ ਹੁਣ ਇੱਕ ਨਵਾਂ ਪੇਜ ਬਣਾਇਆ ਹੋਇਆ ਜਿਹਦੇ ਸਿਰਫ ਤੇ ਸਿਰਫ 400 ਫੋਲੋਵਰ ਨੇ। ਸੋ ਤੁਹਾਨੂੰ ਪਤਾ ਹੈ 400 ਫੋਲੋਵਰਸ ਕੁਝ ਵੀ ਨਹੀਂ ਹੁੰਦੇ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਨੂੰ ਫੋਲੋ ਕਰੋ ਤੇ ਕਰਵਾਓ, ਘੱਟੋ ਘੱਟ 1 ਲੱਖ ਫੋਲੋਵਰ ਸਾਨੂੰ ਕਰਕੇ ਦਿਓ ਤੇ ਫਿਰ ਵਧੀਆ ਤਰੀਕੇ ਨਾਲ ਅਸੀਂ ਕੰਮ ਕਰੀਏ। ਐਪਰੀਸ਼ੀਏਟ ਕਰੋ ਫੋਲੋ ਕਰਕੇ। ਬਹੁਤ ਧੰਨਵਾਦ ਜੀ।
ਤੇ PRIDE PUNJAB TV ਦੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ। ਧੰਨਵਾਦ।